ਅੱਜ Mangal seventh Son YouTube channel ਦੀ ਟੀਮ ਪਹੁੰਚੀ ਹੈ। ਪ੍ਰਿੰਸੀਪਲ ਸਰਵਣ ਸਿੰਘ ਜੀ ਖੇੜਾ ਦੇ ਦੌਲਤਖਾਨਾ ਤੇ ਫਾਰਮ, ਜਿੱਥੇ ਇਹਨਾਂ ਦਾ ਹਰਬਲ ਗਾਰਡਨ ਹੈ, ਖੇੜਾ ਫਾਰਮ। ਇਹ ਪਿੰਡ ਤਹਿਸੀਲ ਫਗਵਾੜੇ ਦਾ, ਜ਼ਿਲ੍ਹਾ ਕਪੂਰਥਲੇ ਦਾ ਬਿਲਕੁਲ ਹੀ ਨਾਲ ਲੱਗਦਾ ਪਿੰਡ ਹੈ ਫਗਵਾੜੇ ਦੇ। ਇੱਥੇ ਸਾਡੇ ਨਾਲ ਮੌਜੂਦ ਨੇ ਇਸ ਵੇਲੇ ਹੈਡਮਾਸਟਰ ਸੀਤਾਰਾਮ ਬੰਗਾ ਜੀ, ਜਿਨ੍ਹਾਂ ਨੇ ਬਹੁਤ ਸਮਾਂ ਅਧਿਆਪਕ ਦੇ ਤੌਰ ਤੇ ਕੰਮ ਕੀਤਾ ਹੈ ਐਜੂਕੇਸ਼ਨ ਵਿਭਾਗ ਦੇ ਵਿੱਚ ਤੇ ਇਸ ਵੇਲੇ ਰਿਟਾਇਰਡ ਨੇ। ਸਭ ਤੋਂ ਪਹਿਲਾਂ ਮੈਂ ਪ੍ਰਿੰਸੀਪਲ ਸਰਵਣ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਅੱਜ ਇਹਨਾਂ ਦੇ ਦੌਲਤਖਾਨੇ ਤੇ ਅਸੀਂ ਆਏ ਹਾਂ, ਤੇ ਨਾਲ ਅਸੀਂ ਧੰਨਵਾਦ ਕਰਦੇ ਹਾਂ ਸੀਤਲ ਰਾਮ ਬੰਗਾ ਜੀ ਦਾ, ਜਿਹੜੇ ਬੱਚਿਆਂ ਨੂੰ ਪੜ੍ਹਾਉਣ ਦੇ ਨਾਲ ਨਾਲ ਆਪਣੀ ਕਲਮ ਉਠਾਈ ਇਹਨਾਂ ਨੇ ਭਖਦੇ ਮਸਲਿਆਂ ਤੇ, ਉਹਨਾਂ ਮੁੱਦਿਆਂ ਤੇ ਜਿਹੜੇ ਸਮਾਜ ਦੇ ਵਿੱਚ ਕੋਈ ਸਹੀ ਸੇਧ ਨਹੀਂ ਦਿੰਦੇ, ਔਰ ਉਹਨਾਂ ਨੂੰ ਉਜਾਗਰ ਕਰਨ ਦੇ ਲਈ ਇਹਨਾਂ ਨੇ ਕਲਮ ਨੂੰ ਚੱਕਿਆ ਹੋਇਆ, ਬਹੁਤ ਸਾਰੀਆਂ ਰਚਨਾਵਾਂ ਲਿਖੀਆਂ ਨੇ। ਮੈਂ ਅੱਜ ਗੱਲ ਕਰਾਂਗਾ ਬੰਗਾ ਜੀ ਨਾਲ ਕਿ ਤੁਸੀਂ ਦੱਸੋ ਵੀ ਇਹ ਕਿਸ ਤਰ੍ਹਾਂ ਤੁਹਾਡੇ ਮਨ ਤੇ ਇਹ ਗੱਲ ਭਾਰੀ ਹੋਈ ਕਿ ਅਸੀਂ ਲਿਖ ਕੇ ਸਮਾਜ ਨੂੰ ਕੋਈ ਨਵੀਂ ਸੇਧ ਦਈਏ?
ਪਹਿਲੇ ਤਾਂ ਮੈਂ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਜੀ ਦਾ ਧੰਨਵਾਦੀ ਵੀ ਹਾਂ, ਤੇ ਇੱਕ ਗੱਲ ਹੋਰ ਹੈ, ਮੈਂ ਇਹਨਾਂ ਨੂੰ ਚਰਨ ਵੰਦਨਾ ਵੀ ਕਰਦਾ, ਸਤਿਕਾਰ ਵੀ ਤੇ ਆਸ਼ਾ ਅਸ਼ੀਰਵਾਦ ਦੀ ਆਸ ਰੱਖਦਾ ਕਿ ਇਹਨਾਂ ਨੇ ਸਾਨੂੰ ਆਪਣੇ ਕੋਲ ਆਪਣੇ ਚਰਨਾਂ 'ਚ ਬੈਠਣ ਦਾ ਮੌਕਾ ਦਿੱਤਾ। ਦੂਸਰੇ ਨੰਬਰ ਤੇ ਜੋ ਪ੍ਰਸ਼ਨ ਪੁੱਛਿਆ ਹੈ, ਅਹ ਮੈਂ ਵੀ ਆਮ ਬੰਦਿਆਂ ਵਾਂਗ ਹੀ ਹਾਂ, ਪਰ ਥੋੜ੍ਹੀ ਜਿਹੀ ਸਮੇਂ ਦਾ ਵਿਸ਼ਲੇਸ਼ਣ ਕੀਤਾ ਤੇ ਮਹਿਸੂਸ ਕੀਤਾ ਕਿ ਵੱਖ-ਵੱਖ ਕਾਰਜ ਲੋਕ ਕਰ ਰਹੇ ਹਨ, ਪਰ ਇਹ ਕਾਰਜ ਮੈਨੂੰ ਵਧੀਆ ਲੱਗਾ ਕਿ ਉਸ ਹਾਲਾਤਾਂ ਦਾ ਆਈਨਾ ਲੋਕਾਂ ਨੂੰ ਦਿਖਾਲਿਆ ਜਾਵੇ ਵੀ ਭਾਈ ਤੁਸੀਂ ਕੀ ਕਰ ਰਹੇ ਹੋ। ਤੇ ਗੁਰਬਾਣੀ ਵੀ ਅਸੀਂ ਪੜ੍ਹਦੇ ਹਾਂ, ਹੋਰ ਵੀ ਕਹਾਣੀਆਂ ਸੁਣਦੇ ਹਾਂ ਤੇ ਸ਼ੈਤਾਨ ਦੀਆਂ ਕੀਤੀਆਂ ਕਰਤੂਤਾਂ ਵੀ ਵੇਖਦੇ ਹਾਂ, ਪਰ ਜ਼ਿੰਦਗੀ 'ਚ ਸਹੀ ਰਾਹ ਟੋਲਣ ਲਈ ਮੈਂ ਯਤਨਸ਼ੀਲ ਹਾਂ ਤੇ ਆਸ ਰੱਖਦਾ ਹਾਂ ਕਿ ਅਸੀਂ ਉਸ ਰਹਿਤਲ ਨੂੰ, ਸੱਭਿਆਚਾਰ ਨੂੰ ਅ, ਪ੍ਰਾਪਤ ਕਰ ਲਵਾਂਗੇ, ਜਿਹੜਾ ਅ, ਗੁਰਬਾਣੀ ਦੇ ਤਿੰਨ ਸ਼ਬਦਾਂ ਵਿੱਚ ਸਾਡੇ ਲਈ ਚਾਨਣ ਮੁਨਾਰਾ ਹੈ: ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ।
ਸਿਰਫ ਇਹ ਤਿੰਨ ਸ਼ਬਦ ਹੀ ਬਹੁਤ ਕਾਫੀ ਹਨ ਸਾਡੇ ਲਈ, ਸੂਰਜ ਦੀ ਰੋਸ਼ਨੀ ਤੋਂ ਵੱਧ ਹਨ। ਜੇ ਅਸੀਂ ਸਮਰਪਿਤ ਹੋ ਕੇ ਇਸ ਨੂੰ ਅਪਣਾ ਲਈਏ ਤਾਂ ਮੈਂ ਮੇਰਾ ਤਸੱਵਰ ਹੈ, ਮੇਰਾ ਸੋਚ ਹੈ ਕਿ ਸੰਸਾਰ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ। ਪਰ ਅਫਸੋਸ ਦੀ ਗੱਲ ਹੈ ਕਿ ਸਾਡੇ ਨੀਤੀ ਘਾੜੇ, ਸਾਡੀ ਕਿਸਮਤ ਬਣਾਉਣ ਵਾਲੇ ਇਹਨਾਂ ਗੱਲਾਂ ਨੂੰ ਧਿਆਨ ਨਹੀਂ ਦਿੰਦੇ, ਸਗੋਂ ਇਹਨਾਂ ਨੂੰ ਖਤਮ ਕਰਨ ਲਈ ਆਪਣੇ ਯਤਨ ਕਰ ਰਹੇ ਹਨ। ਹੁਣ
ਇਹ ਬੰਗਾ ਸਾਹਿਬ, ਜਿਸ ਤਰ੍ਹਾਂ ਤੁਹਾਡੀਆਂ ਕਵਿਤਾਵਾਂ ਦੇ ਵਿੱਚ ਮੌਜੂਦਾ ਹਾਲਾਤਾਂ ਨੂੰ ਮੁੱਖ ਰੱਖ ਕੇ ਇਹ ਝਲਕ ਮਾਰਦੀਆਂ ਨੇ ਵੀ ਇਸ ਵੇਲੇ ਸਮੇਂ ਦਾ ਕੀ ਹਾਲਾਤ ਚੱਲ ਰਹੇ ਨੇ, ਔਰ ਇਲੈਕਸ਼ਨ ਆ ਗਈ ਹੈ ਸਿਰ ਤੇ, ਔਰ ਇਲੈਕਸ਼ਨ 'ਚ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਲੀਡਰ ਜਿਹੜੇ ਨੇ ਉਹ ਆਪਣੇ ਸਿਧਾਂਤ ਨੂੰ ਭੁੱਲ ਕੇ ਕੋਈ ਛੜੱਪਾ ਮਾਰ ਕੇ ਦੂਸਰੀ ਪਾਰਟੀ 'ਚ ਜਾ ਰਿਹਾ ਹੈ, ਕੋਈ ਦੂਸਰੀ ਪਾਰਟੀ 'ਚ ਜਾ ਰਿਹਾ ਹੈ। ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਅੱਖਾਂ ਵਿੱਚ ਮੇਰੇ ਹੰਝੂ ਆ। ਮੇਰੀ ਉਮਰ ਇਸ ਮੌਕੇ ਲਗਭਗ ਇਕਹੱਤਰ ਸਾਲ ਦੀ ਹੈ। ਇਲੈਕਸ਼ਨ ਸਿਸਟਮ ਵਿੱਚ ਉੱਨੀ ਸੌ ਬਵੰਜਾ ਤੋਂ ਚੋਣਾਂ ਸ਼ੁਰੂ ਹੋਈਆਂ। ਮੈਨੂੰ ਬਹੁਤ ਹੈਰਾਨੀ ਹੋਈ, ਜਿਨ੍ਹਾਂ ਪੜਾਵਾਂ ਚੋਂ ਸਾਡਾ ਦੇਸ਼ ਗੁਜ਼ਰ ਕੇ ਇਸ ਪੜਾਅ ਤੇ ਆਇਆ, ਇੰਨੀ ਦੁਰਦਸ਼ਾ ਕਦੇ ਵੀ ਕਿਸੇ ਵੀ ਹਾਲ ਵਿੱਚ ਨਹੀਂ ਹੋਈ। ਪਹਿਲੇ ਤੌਰ ਤੇ ਸਭ ਲੋਕ ਸਿਆਣੇ ਹਨ, ਵੋਟਰ ਸਿਆਣੇ ਹਨ, ਉਹਨਾਂ ਨੇ ਪਾਰਟੀ ਦੀਆਂ ਨੀਤੀਆਂ ਨੂੰ ਤਰਜੀਹ ਦਿੱਤੀ ਤੇ ਪਾਰਟੀਆਂ ਦੀਆਂ ਨੀਤੀਆਂ ਕਾਰਨ ਲੀਡਰ ਚੁਣੇ ਤੇ ਲੀਡਰਾਂ ਨੇ ਆਪਣੀ ਸਮਰੱਥਾ ਅਨੁਸਾਰ, ਪਾਰਟੀ ਦੀਆਂ ਨੀਤੀਆਂ ਅਨੁਸਾਰ ਕਾਰਜ ਕੀਤੇ, ਪਰ ਆਪਣੀ ਹੋਂਦ ਨਹੀਂ ਗਵਾਈ। ਜੇ ਕਿਸੇ ਨੇ ਚਿੱਟੀ ਪਾਰਟੀ ਚੋਂ ਆਪਣੀ ਚੋਣ ਜਿੱਤੀ ਆ ਤਾਂ ਹਮੇਸ਼ਾ ਉਸ ਨਾਲ ਹੀ ਜੁੜਿਆ ਰਿਹਾ। ਕਈ ਵਾਰ ਮੌਕੇ ਆਏ, ਕਈ ਕੈਂਡੀਡੇਟਸ ਕਿਸੇ ਪਾਰਟੀ ਚੋਂ ਹਾਰ ਗਏ, ਪਰ ਕਿਸੇ ਨੇ ਵੀ ਨਾ ਤਾਂ ਪਾਰਟੀ ਛੱਡੀ, ਨਾ ਆਪਣੇ ਸਟੈਂਡ ਨੂੰ ਬੁਰਾ ਕਿਹਾ। ਇਸੇ ਤਰ੍ਹਾਂ ਸਮੇਂ ਦਾ ਬਹਾਅ ਵਿੱਚ ਬਹੁਤ ਕੁਝ ਆਇਆ। ਮੈਂ ਹੁਣ ਨਾਮ ਨਹੀਂ ਲੈਣਾ, ਪਰ ਕੁਝ ਸਮੇਂ ਤੋਂ ਇਹੋ ਜਿਹਾ ਸਮੇਂ 'ਚ ਪਤਾ ਨਹੀਂ ਕਿਹੜਾ ਪੜਾਅ ਆ ਗਿਆ ਕਿ ਲੋਕਾਂ ਨੂੰ ਸਿਰਫ ਤੇ ਸਿਰਫ ਆਪਣੀ ਕੁਰਸੀ ਪ੍ਰਾਪਤ ਕਰਨਾ ਹੀ ਮਕਸਦ ਲੱਗਦਾ ਹੈ, ਜਦ ਕਿ ਦੇਸ਼ ਵਿੱਚ ਬਹੁਤ ਸਮੱਸਿਆਵਾਂ ਹਨ, ਗੰਭੀਰ ਸਮੱਸਿਆਵਾਂ ਹਨ। ਪਾਰਟੀ ਦੀਆਂ ਨੀਤੀਆਂ ਕੁਛ ਕਹਿੰਦੀਆਂ ਹਨ, ਨੇਤਾ ਦੇ ਕਿਰਦਾਰ ਕੁਛ ਕਹਿੰਦੇ ਹਨ। ਮੈਂ ਬੜੇ ਦੁੱਖ ਨਾਲ ਕਹਿ ਰਿਹਾ ਹਾਂ, ਅੱਗੇ ਨੇਤਾ ਲੋਕ ਨੇਤਾ ਅਖਵਾਉਂਦੇ ਨਹੀਂ ਸੀਗੇ, ਸੇਵਾਦਾਰ ਅਖਵਾਉਂਦੇ ਸੀਗੇ ਤੇ ਪਾਰਟੀ ਵੱਲੋਂ ਜਿਹੜੀ ਡਿਊਟੀ ਦਿੱਤੀ ਜਾਂਦੀ ਸੀਗੀ ਉਹ ਖੁਸ਼ੀ-ਖੁਸ਼ੀ ਆਪਣਾ ਮੰਤਵ, ਜੀਵਨ ਮੰਤਵ ਸਮਝ ਕੇ ਪਰਫਾਰਮ ਕਰਦੇ ਸੀਗੇ। ਜਿੱਤਣਾ ਜਾਂ ਹਾਰਨਾ ਕੋਈ ਉਹਨਾਂ ਦਾ ਮਕਸਦ ਨਹੀਂ ਸੀਗਾ। ਜੇ ਮੈਂ ਹੁਣ ਤੁਹਾਨੂੰ ਗੱਲ ਸਾਂਝੀ ਕਰਾਂ, ਕਿਸੇ ਮੌਕੇ ਦੇਸ਼ ਦਾ ਪ੍ਰਧਾਨ ਮੰਤਰੀ ਚੁਣਨਾ ਸੀ ਤੇ ਪੰਜ ਸੱਤ ਲੀਡਰ ਬੈਠੇ ਸਨ, ਕੋਈ ਵੀ ਨਿੱਜੀ ਤੌਰ ਤੇ ਯਤਨ ਨਹੀਂ ਸੀ ਕਰ ਰਿਹਾ ਕਿ ਮੈਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ ਜਾਵੇ। ਮੈਂ ਸਤਿਕਾਰ ਵਜੋਂ ਨਾਂ ਜ਼ਰੂਰ ਲੈ ਲੈਣਾ, ਪਹਿਲੇ ਨੰਬਰ ਤੇ ਉਸ ਮੌਕੇ ਲਾਲ ਬਹਾਦਰ ਸ਼ਾਸਤਰੀ ਜੀ ਚੁੱਪਚਾਪ ਬਿਨਾਂ ਕਿਸੇ ਇੱਛਾ ਤੋਂ, ਲਾਲਸਾ ਤੋਂ ਬੈਠੇ ਸਨ। ਉਹਨਾਂ ਦੇ ਘਰ ਸੁਨੇਹਾ ਗਿਆ ਵੀ ਤੁਹਾਨੂੰ ਪ੍ਰਧਾਨ ਮੰਤਰੀ ਲਈ ਦਾਅਵੇਦਾਰ ਪੇਸ਼ ਕੀਤਾ ਗਿਆ ਤੇ ਫਿਰ ਵੋਟ ਪ੍ਰਕਿਰਿਆ ਰਾਹੀਂ ਉਹਨਾਂ ਨੂੰ ਪ੍ਰਧਾਨ ਮੰਤਰੀ ਦਾ ਅਹੁਦਾ ਸੌਂਪ ਦਿੱਤਾ ਗਿਆ। ਇਸੇ ਤਰ੍ਹਾਂ ਹੋਰ ਵੀ ਉਦਾਹਰਣਾਂ ਹਨ। ਤੁਸੀਂ ਸਾਰੇ ਵਿਦਵਾਨ ਸੋਚਦੇ ਸੋਚਵਾਨ ਹੋ ਤੇ ਆਪ ਹੀ ਇਹਨਾਂ ਗੱਲਾਂ ਦੇ ਨੇੜੇ ਪਹੁੰਚ ਜਾਵੋਗੇ। ਪਰ ਜੋ ਹੁਣ ਅਵਸਥਾ ਆਈ ਆ, ਮੈਨੂੰ ਸਮਝ ਨਹੀਂ ਆ ਰਿਹਾ ਕਿ ਇਹ ਬੰਦੇ ਜਿਹੜੇ ਆ ਕੀ ਚਾਹੁੰਦੇ ਆ।
ਪ੍ਰਿੰਸੀਪਲ ਸਾਹਿਬ, ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਹੜੇ ਜੋ ਹਾਲਾਤ ਇਸ ਵੇਲੇ ਪੈਦਾ ਹੋਏ ਨੇ ਵੱਖ-ਵੱਖ ਪਾਰਟੀਆਂ 'ਚ?
ਹਾਂਜੀ,
ਕਿਸੇ ਇੱਕ ਖਾਸ ਪਾਰਟੀ ਦੀ ਗੱਲ ਨਹੀਂ, ਹਰੇਕ ਪਾਰਟੀ ਦੇ ਵਿੱਚ ਹੀ ਇਹ ਇਹ ਲਾਲਸਾ ਹੈ ਬਈ ਜੇ ਲੀਡਰ ਵੀ ਜਾਣ ਵਾਲਾ ਇਹ ਸੋਚ ਰਿਹਾ ਹੈ ਤੇ ਪਾਰਟੀ ਵੀ ਸੋਚ ਰਹੀ ਹੈ ਵੀ ਜੇ ਮੈਂ ਇਸ ਵਿਅਕਤੀ ਨੂੰ ਪੱਟ ਕੇ ਆਪਣੀ ਪਾਰਟੀ 'ਚ ਲੈ ਆਵਾਂ ਤੇ ਇਹ ਚੋਣ ਜਿੱਤ ਸਕਦਾ ਹੈ, ਸਾਡੇ ਹਿੱਸੇ ਪੈ ਸਕਦੀ ਹੈ। ਲੀਡਰ ਵੀ ਉਸੇ ਤਰ੍ਹਾਂ ਸੋਚ ਰਹੇ ਨੇ। ਤੁਸੀਂ ਕਿਸ ਤਰ੍ਹਾਂ ਸੋਚਦੇ ਹੋ?
ਆਮ ਤੌਰ ਤੇ ਦੇਖਿਆ ਜਾਵੇ ਤੇ ਜਦੋਂ ਕੋਈ ਬੰਦਾ ਨਾ ਸਿਆਣੇ ਬੰਦਿਆਂ 'ਚ ਬੈਠ ਕੇ ਇਸ ਗੱਲ ਤੇ ਵਿਚਾਰ ਕਰਦਾ ਵੀ ਹਾਲਾਤ ਹੁਣ ਉਹ ਬਦਲ ਗਏ, ਨਹੀਂ ਕਹਿੰਦੇ ਸਿਆਣੇ ਬੰਦੇ ਇਹ ਮਹਿਸੂਸ ਕਰਦੇ ਵੀ ਹਾਲਾਤ ਵਿਗੜ ਗਏ ਆ।
ਹਾਂ, ਬਿਲਕੁਲ ਠੀਕ ਹੈ।
ਬਦਲਣ ਤੇ ਵਿਗੜਨ 'ਚ ਬਹੁਤ ਫਰਕ।
ਇਹ ਵਿਗੜੇ ਨੇ, ਇਹ ਵਿਸ਼ਵਾਸਘਾਤ ਹੋ ਰਿਹਾ, ਲੋਕਾਂ ਨਾਲ ਵਿਸ਼ਵਾਸਘਾਤ ਹੋ ਰਿਹਾ।
ਹਾਂਜੀ, ਤੇ ਅੱਗੇ ਹੁੰਦਾ ਸੀ ਭਈ ਫੜ ਕੇ ਉਹਨੂੰ ਅਗਲੀ ਕੁਰਸੀ ਤੇ ਪਾਉਂਦੇ ਹੁੰਦੇ ਸੀ। ਸਿਆਣਾ ਬੰਦਾ ਪੰਡਾਲ ਵਿੱਚ ਵੀ ਪਿੱਛੇ ਬੈਠਾ ਹੁੰਦਾ ਸੀ, ਉਹਨੂੰ ਫੜ ਕੇ ਸਟੇਜ ਤੇ ਲੈ ਕੇ ਜਾਂਦੇ ਵੀ ਤੁਹਾਡੀ ਜਗ੍ਹਾ ਇੱਥੇ ਉੱਪਰ ਆ। ਹੁਣ ਉਹ ਜਿਹੜੀ ਕਿਰਤ ਕਰਨ ਵਾਲੀ, ਕੁਰਬਾਨੀ ਕਰਨ ਵਾਲੀ ਭਾਵਨਾ ਮਰ ਕੇ ਕੁਰਸੀ ਖੋਹਣ ਵਾਲੀ ਹੋ ਗਈ ਆ।
ਬਿਲਕੁਲ ਠੀਕ ਹੈ ਤੁਹਾਡੀ ਗੱਲ।
ਤੇ ਲੀਡਰ ਵੀ ਹੁਣ ਵਿਚਾਰੇ ਕੀ ਕਰਨ, ਆਪਾਂ ਕਹਿੰਦੇ ਵੀ ਲੀਡਰਾਂ ਤੋਂ ਹੁੰਦਾ ਕੁਛ ਨਹੀਂ, ਸੁਧਾਰ ਨਹੀਂ ਹੋ ਰਿਹਾ, ਤਰੱਕੀ ਨਹੀਂ ਹੋ ਰਹੀ। ਉਹਨਾਂ ਦੀ ਇੱਕ ਹੱਥ ਤਾਂ ਪੱਗ ਨੂੰ ਆ ਤਾਂ ਇੱਕ ਹੱਥ ਉਹਨਾਂ ਦਾ ਕੁਰਸੀ ਨੂੰ ਆ।
ਮੈਂ ਪਿੰਡਾਂ 'ਚ ਜਾ ਕੇ ਦੇਖਦਾ ਕਿ ਪਿੰਡਾਂ ਦੇ ਵਿੱਚ ਪਾਰਟੀਆਂ ਦੇ ਵਾਸਤੇ ਲੋਕ ਆਪਣਾ ਭਾਈਚਾਰਾ ਖਰਾਬ ਕਰ ਲੈਂਦੇ, ਇੱਕ ਦੂਜੇ ਨੂੰ ਸਾਲ-ਸਾਲ ਬੁਲਾਉਂਦੇ ਨੇ ਕਿ ਇਹਨੇ ਸਾਡੀ ਪਾਰਟੀ ਨੂੰ ਵੋਟ ਨਹੀਂ ਪਾਈ, ਇਹਨੇ ਦੂਸਰੀ ਪਾਰਟੀ ਨੂੰ ਵੋਟ ਪਾਈ ਹੈ।
ਹਾਂਜੀ, ਹਾਂ,
ਪਰ ਜਿਹੜਾ ਲੀਡਰ ਹੈ ਉਹ ਨਹੀਂ ਦੇਖਦਾ ਵੀ ਮੇਰਾ ਜਿਹੜਾ ਥੱਲੇ ਕੇਡਰ ਹੈ, ਮੈਨੂੰ ਬਣਾ ਕੇ ਇੱਥੋਂ ਤੱਕ ਪਹੁੰਚਾਉਣ ਵਾਲਾ, ਉਹਦੀ ਸਲਾਹ ਤੱਕ ਨਹੀਂ ਲਈ ਜਾਂਦੀ।
ਜੇ ਮੈਂ ਕਈ ਵਾਰੀ ਪਿਛਲੇ ਸਮੇਂ 'ਚ ਮੈਂ ਮਾਝੇ ਏਰੀਏ 'ਚ ਗਿਆ ਇਲੈਕਸ਼ਨ ਦੇ ਦੌਰਾਨ, ਤੇ ਪਿੰਡ 'ਚ ਵੜਨ ਦੀ ਲੋੜ ਨਹੀਂ ਪੈਂਦੀ, ਤੁਹਾਨੂੰ ਬਾਹਰ ਖੜ ਕੇ ਹੀ ਪਤਾ ਲੱਗ ਜਾਂਦਾ ਵੀ ਇਸ ਪਿੰਡ ਦੇ ਵਿੱਚ ਕਿਸ ਪਾਰਟੀ ਨੂੰ ਕਿੰਨੀਆਂ ਵੋਟਾਂ ਨੇ। ਉਹਦਾ ਕਾਰਨ ਇਹ ਹੈ ਵੀ ਹਰ ਘਰ ਦੇ ਉੱਪਰ ਝੰਡੀ ਹੁੰਦੀ ਹੈ, ਜਿਸ ਨੂੰ ਵੋਟ ਪਾਉਣੀ ਹੈ ਉਸ ਪਾਰਟੀ ਦੀ ਝੰਡੀ ਲਾਈ ਹੁੰਦੀ ਹੈ। ਤੁਸੀਂ ਖੜ ਕੇ ਪੰਛੀ ਚਾਤਰਾ ਦੇਖ ਸਕਦੇ ਹੋ ਵੀ ਇਸ ਪਿੰਡ ਦੇ ਵਿੱਚ ਕਿੰਨੀ ਵੋਟ, ਕਿੰਨੇ ਪਰਸੈਂਟੇਜ ਕਿਸ ਪਾਰਟੀ ਨੂੰ ਪੈ ਰਹੀ ਹੈ। ਪਰ ਜਿਹੜਾ ਹੁਣ ਹਾਲਾਤ ਬਣ ਗਏ ਨੇ, ਇਹ ਤੇ ਵੋਟਰ ਨੂੰ ਬੜੀ ਦੁਬਿਧਾ 'ਚ ਪਾ ਦਿੱਤਾ ਹੈ।
ਬਸ ਆਹੀ ਮੈਂ ਗੱਲ ਲੱਗਾ ਸੀ ਕਹਿਣ, ਸੌਰੀ ਮੈਂ ਤੁਹਾਡੀ ਗੱਲ ਟੋਕ ਦਿੱਤੀ।
ਹਾਂ ਹਾਂ ਹਾਂ
ਜਿਹੜਾ ਜ਼ਿੰਮੇਵਾਰ ਵੋਟਰ ਆ ਨਾ, ਉਹ ਤਾਂ ਹੁਣ ਇਸ ਪਰੇਸ਼ਾਨੀ 'ਚ ਆ ਵੀ ਮੈਂ ਵੋਟ ਪਾਵਾਂ ਕਿਹਨੂੰ। ਇੱਕ ਪਾਸੇ ਵੋਟ ਪਾਉਣੀ ਜ਼ਰੂਰੀ ਬਹੁਤ ਆ ਤੇ ਆਪਣਾ ਇਹ ਧਰਮ ਆ ਵੀ ਵੋਟ ਪਾਉਣੀ ਚਾਹੀਦੀ ਆ।
ਪਾਉਣੀ ਚਾਹੀਦੀ ਹੈ।
ਇੱਕ ਸੈਂਸਿਟਿਵ, ਸਿੰਸੀਅਰ ਤੇ ਸਿਆਣਾ ਬੰਦਾ ਇਸ ਟੈਨਸ਼ਨ ਵਿੱਚ ਆ ਵੀ ਉਹ ਕਿਹਨੂੰ ਵੋਟ ਪਾਵੇ। ਬਾਕੀ ਦਾ ਤਾਂ ਢੰਗ ਬਹੁਤ ਆ, ਕਿਸੇ ਨੇ ਕਿਸੇ ਲਾਲਚ ਵਿੱਚ ਪਾ ਦੇਣੀ ਆ, ਕਿਸੇ ਨੇ ਕਿਸੇ ਲਾਲਚ ਵਿੱਚ ਪਾ ਦੇਣੀ ਆ।
ਅੱਛਾ ਬੰਗਾ ਸਾਹਿਬ, ਤੁਸੀਂ ਇਸ ਹਾਲਾਤ ਨੂੰ ਵੋਟਾਂ 'ਚ ਰੱਖ ਕੇ ਕੋਈ ਇਸ ਤਰ੍ਹਾਂ ਦੀ ਮੌਕੇ ਦੇ ਹਾਲਾਤ ਮੁਤਾਬਕ ਕੋਈ ਕਵਿਤਾ ਲਿਖੀ ਹੈ ਜਾਂ ਆਪਣੀ ਰਚਨਾ ਲਿਖੀ ਹੈ, ਉਹ ਸਾਨੂੰ ਸਾਂਝੀ ਕਰ ਸਕਦੇ ਹੋ ਤੁਸੀਂ?
ਇਹ ਸਾਥੀਓ ਮੇਰੇ, ਮੈਂ ਕਵਿਤਾ ਅਖੀਰ ਤੇ ਪੇਸ਼ ਕਰਾਂਗਾ, ਪਰ ਦੋ ਕੁ ਗੱਲਾਂ ਕਹਿਣ ਨੂੰ ਰਹਿੰਦੀਆਂ। ਪਹਿਲੇ ਤੁਹਾਡੀ ਗੱਲ ਤੋਂ ਇਹ ਸਰਸਰੀ ਨਤੀਜਾ ਕੱਢਿਆ ਜਾ ਸਕਦਾ ਕਿ ਵੋਟਰ ਪਾਰਟੀਆਂ ਤੇ ਨੇਤਾਵਾਂ ਤੋਂ ਬਹੁਤ ਆਸਾਂ ਰੱਖਦੇ। ਉਹ ਸੋਚਦੇ ਹਨ ਕਿ ਸਾਡਾ ਭਵਿੱਖ ਇਨੀ ਸਿਰਜਣਾ ਹੈ। ਪਰ ਦੂਜੀ ਗੱਲ ਜਿਹੜੀ ਬਹੁਤ ਉਹਨਾਂ ਦੇ ਹੱਥ ਵਿੱਚ ਨਿਰਾਸ਼ਾ ਪੈਂਦੀ ਹੈ ਕਿ ਨੇਤਾ ਜਾਂ ਚੁਣਿਆ ਜਾਣ ਵਾਲਾ ਲੀਡਰ ਦਾ ਵਿਸ਼ਵਾਸ ਹੀ ਨਹੀਂ ਕੀਤਾ ਜਾ ਸਕਦਾ। ਜਿਹੜਾ ਅੱਜ ਇੱਕ ਪਾਰਟੀ 'ਚ ਆ, ਪਤਾ ਨਹੀਂ ਉਹਨ ਕਹਿ ਸਕੇ ਦੂਜੀ ਪਾਰਟੀ 'ਚ ਕਦੋਂ ਚਲੇ ਜਾਣਾ। ਗੱਲ ਇੰਨੀ ਕੁ ਨਹੀਂ ਹੈ, ਇਹਦਾ ਮਤਲਬ ਇਹ ਆ ਕਿ ਉਹਨੇ ਆਪਣੇ ਵਾਅਦਿਆਂ ਤੋਂ ਕਦੋਂ ਮੁੱਕਰ ਜਾਣਾ, ਆਪਣੀਆਂ ਨੀਤੀਆਂ ਤੋਂ ਕਦੋਂ ਪਿੱਛੇ ਹਟ ਜਾਣਾ, ਕਦੋਂ ਲੋਕਾਂ ਦੀਆਂ ਤਰਜੀਹਾਂ ਵਾਲੀਆਂ ਸੋਚ ਨੂੰ ਛੱਡ ਕੇ ਲਾਲਚੀ, ਲੋਭੀ, ਕਰਪਟ, ਮੈਂ ਸ਼ਬਦ ਹੀ ਵਰਤਣ ਲੱਗਾ, ਕਰਪਟ ਹੋ ਜਾਣਾ। ਸੋ ਇਹਨੂੰ ਮੈਂ ਇਦਾਂ ਹੀ ਕਹਿ ਲੈਣਾ ਬਈ ਭਾਈ ਜਿੰਨੇ ਵੀ ਲੀਡਰ, ਮੈਂ ਸਭ ਤੇ ਹੀ ਕਹਿ ਰਿਹਾ, ਕੋਈ ਵੀ ਆਪਣੇ ਸਟੈਂਡ ਤੇ ਸਾਨੂੰ ਖੜਾ ਨਹੀਂ ਦਿਸ ਰਿਹਾ। ਇੱਕ ਹੋਰ ਗੱਲ ਮੈਂ ਤੁਹਾਤੋਂ ਆਗਿਆ ਨਾਲ ਕਹਿ ਰਿਹਾ ਵੀ ਭਾਈਓ, ਸਾਰਾ ਸੰਸਾਰ ਨੂੰ ਕੰਟਰੋਲ ਕਰਨ ਵਾਲੀ ਸ਼ਕਤੀ ਕੋਈ ਬਾਹਰ ਬੈਠੀ ਹੈ। ਜੇ ਇੱਥੇ ਦੀ ਸਰਕਾਰ ਲੋਕ ਪੱਖੀ ਨਿਯਮ ਪਾਸ ਵੀ ਕਰਦੀ ਆ ਵਿਧਾਨ ਸਭਾ 'ਚ, ਉਹਨੂੰ ਲਾਗੂ ਕਰਨਾ ਚਾਹੁੰਦੀ ਆ, ਪਰ ਪਿੱਛੋਂ ਉਹਨਾਂ ਨੂੰ ਇਹੋ ਜਿਹੇ ਆਦੇਸ਼ ਆ ਜਾਂਦੇ ਆ ਵੀ ਤੁਸੀਂ ਕੀ ਕੀਤਾ। ਜੋ ਸਥਿਤੀ ਸੰਸਾਰ ਦੀ ਆ ਤਾਂ ਆਪਣੇ ਦੇਸ਼ ਦੀ ਆ, ਆਪਣੇ ਰਾਜ ਦੀ ਆ, ਉਹ ਇੱਦਾਂ ਦੀ ਹਾਸੋਹੀਣੀ ਬਣ ਗਈ ਹੈ। ਮੈਂ ਵਿਸਥਾਰ 'ਚ ਨਹੀਂ ਜਾਂਦਾ, ਤੁਸੀਂ ਸਾਰੇ ਹੀ ਸੂਝਵਾਨ ਹੋ। ਮੈਂ ਸਮਾਜ ਵਿੱਚ ਕਈਆਂ ਸਿਆਣਿਆਂ ਨਾਲ, ਮਿੱਤਰਾਂ ਸੱਜਣਾਂ ਨਾਲ ਗੱਲਾਂ ਕੀਤੀਆਂ। ਮੈਂ ਤੇ ਸੋਚਦਾ ਸੀ ਵੀ ਸ਼ਾਇਦ ਦੁਰਲੱਭ ਪੁਸਤਕਾਂ ਮੇਰੇ ਕੋਲ ਹੀ ਆਈਆਂ, ਪਰ ਇਹ ਅੱਜ ਕੱਲ੍ਹ ਜੋ ਮੈਂ ਕਹਿ ਰਿਹਾ ਇਹ ਕੰਧ ਤੇ ਲਿਖਿਆ ਆ। It is the talk of the town, ਸਾਰੇ ਲੋਕ ਜਾਣਦੇ ਆ। ਹੁਣ ਸਿਰਫ ਤੇ ਸਿਰਫ ਇੱਕੋ ਹੀ ਸਮੱਸਿਆ ਹੈ, ਕੋਈ ਇਹੋ ਜਿਹਾ ਮਸੀਹਾ, ਕੋਈ ਇਹੋ ਜਿਹਾ ਲੀਡਰ, ਕੋਈ ਇਹੋ ਜਿਹਾ ਨੇਤਾ ਸਾਨੂੰ ਮਿਲੇ ਜਿਹੜੀਆਂ ਸਾਡੀਆਂ ਭਾਵਨਾਵਾਂ ਨੂੰ, ਜਿਹੜੀਆਂ ਸਾਡੀਆਂ ਇੱਛਾਵਾਂ ਨੂੰ ਪੂਰਾ ਕਰੇ। ਉਹ ਬੰਦਾ ਕਿੱਥੋਂ ਆਉਣਾ? ਕਿਉਂਕਿ ਜਿਹੜੀ ਮੈਂ ਕੀ ਸਾਰੇ ਮਹਿਸੂਸ ਕਰਦੇ ਆ, ਸਰਦਾਰ ਸਵਰਨ ਸਿੰਘ ਜੀ ਹੁਣੀ ਵੀ ਕਿਹਾ ਵੀ ਅਸੀਂ ਤਾਂ ਭਾਈ ਫੁੱਲਾਂ ਦੇ ਹਾਰ ਲੈ ਕੇ ਤਿਆਰ ਬੈਠੇ ਆ, ਪਰ ਕੋਈ ਸਾਨੂੰ ਇਹੋ ਜਿਹਾ ਬੰਦਾ ਨਹੀਂ ਲੱਭਦਾ ਜਿਹੜਾ ਆਪਣੇ ਸਟੈਂਡ ਤੇ ਖੜ ਜਾਵੇ ਤੇ ਸਾਡੀਆਂ ਇੱਛਾਵਾਂ ਨੂੰ ਪੂਰਾ ਕਰੇ। ਮੈਂ ਆਪਣੀ ਗੱਲ ਨੂੰ ਕੀ ਕਹਿੰਦੇ ਨਿਰਾਸ਼ਾਤਮਕ ਨਹੀਂ ਕਹਿ ਰਿਹਾ, ਮੈਨੂੰ ਆਸ ਆ ਵੀ ਹੁਣ ਮੈਂ ਫੇਰ ਵੀ ਜਿੱਦਾਂ ਦੁਨੀਆ ਦੇ ਉਪਚਾਰ ਹਿੱਤ ਭਗਵਾਨ ਰਾਮ ਜੀ ਆਏ ਆ, ਕ੍ਰਿਸ਼ਨ ਜੀ ਆਏ ਆ, ਬਾਬਾ ਨਾਨਕ ਜੀ ਆਏ ਆ, ਗੁਰੂ ਗੋਬਿੰਦ ਸਿੰਘ ਜੀ ਆਏ ਆ, ਸਾਡੇ ਲਈ ਵੀ ਕੁਦਰਤ ਕੋਈ ਜ਼ਰੂਰ ਭੇਜੂਗੀ। ਤੇ
ਨਹੀਂ, ਮੈਨੂੰ ਲੱਗਦਾ ਵੀ ਇਹ ਵੋਟਰ ਹੀ ਹੈ ਜਿਹੜਾ ਲੀਡਰ ਨੂੰ ਸੁਧਾਰ ਸਕਦਾ। ਇੱਕ ਵੋਟਰ ਹੀ ਹੈ ਜਿਹੜਾ ਲੀਡਰ ਨੂੰ ਸੁਧਾਰ ਸਕਦਾ ਹੈ।
ਕਰੋ ਗੱਲ, ਕਰੋ ਗੱਲ।
ਜੇ ਵੋਟਰ ਹੀ ਉਹਨੂੰ ਮੂੰਹ ਨਾ ਲਾਵੇ, ਜਾਂ ਤੁਸੀਂ ਆਪਣੀ ਕਵਿਤਾ ਦੇ ਵਿੱਚ ਵੋਟਰਾਂ ਨੂੰ ਕੀ ਸੁਨੇਹਾ ਦਿੰਦੇ ਹੋ?
ਮੇਰੇ ਵੀਰ ਨੇ ਬਹੁਤ ਵਧੀਆ ਕੀਤਾ ਸਵਾਲ। ਇੱਕ ਦੇਸ਼ 'ਚ ਮੈਂ ਗੱਲ ਸੁਣੀ ਸੀਗੀ, ਪਰ ਉਹ ਮੈਨੂੰ ਸਬੂਤ ਨਹੀਂ ਮਿਲਿਆ, ਨਹੀਂ ਮੈਂ ਸਬੂਤ ਪੇਸ਼ ਕਰ ਦੇਣਾ ਸੀਗਾ ਕਿ ਜੇ ਅਸੀਂ ਲੀਡਰ ਚੁਣਦੇ ਹਾਂ, ਆਪਣਾ ਆਸ ਰੱਖਦੇ ਹਾਂ ਕਿ ਸਾਡੀਆਂ ਆਸ਼ਾਵਾਂ ਪੂਰੀਆਂ ਕਰੇ, ਤੇ ਉਹ ਲੀਡਰ ਆਪਣਾ ਸਟੈਂਡ ਬਦਲ ਜਾਂਦਾ, ਪਾਰਟੀ ਬਦਲ ਜਾਂਦਾ, ਗਰੁੱਪ ਬਦਲ ਜਾਂਦਾ। ਫਿਰ ਮੈਂ ਸੋਚਦਾ, ਸ਼ਾਇਦ ਤੁਸੀਂ ਵੀ ਮੇਰੇ ਨਾਲ ਸਹਿਯੋਗੀ ਹੋਵੋਗੇ, ਕਿ ਉਸ ਲੀਡਰ ਨੂੰ ਕੋਈ ਵੀ ਨੈਤਿਕ ਤੌਰ ਤੇ ਹੱਕ ਨਹੀਂ ਕਿ ਉਹ ਆਪਣੇ ਜਿਹੜੇ ਵੋਟਰ ਵਾ ਉਹਨਾਂ ਦੀ ਸਪੋਰਟ ਦਾ ਗੈਰ ਮੁਨਾਸਬ ਉਪਯੋਗ ਕਰੇ। ਇਹਦਾ ਭਾਵ ਇਹ ਹੋਇਆ, ਜਿੱਥੇ ਵੋਟਰਾਂ ਨੂੰ ਲੀਡਰ ਚੁਣਨ ਦਾ ਅਧਿਕਾਰ ਹੈ, ਉੱਥੇ ਉਹਨਾਂ ਨੂੰ ਵਾਪਸ ਲੈਣ ਦਾ ਵੀ ਅਧਿਕਾਰ ਹੋਣਾ ਚਾਹੀਦਾ ਆ। ਇਸ ਵਾਸਤੇ ਬੇਸ਼ੱਕ ਦੁਬਾਰਾ ਵੋਟਾਂ ਪਵਾ ਲਏ ਜਾਣ, ਦੁਬਾਰਾ ਲੋਕ ਰਾਏ ਲੈ ਲਈ ਜਾਵੇ, ਤੇ ਇਹਦੇ ਨਾਲ ਉਹਨਾਂ ਦੀ ਜਿਹੜੀ ਹੈਗੀ ਆ, ਆਪਾਂ ਕਹਿੰਦੇ ਆ ਪਾਰਟੀਆਂ ਬਦਲਣ ਦੀ ਸੋਚ, ਸ਼ਾਇਦ ਇਹਨੂੰ ਕੋਈ ਰੁਕਾਵਟ ਇਹ 'ਚ ਪੈ ਜਾਵੇ। ਮੈਂ ਅੰਤ ਵਿੱਚ ਸਭ ਦਾ ਧੰਨਵਾਦ ਹੀ ਕਰਦਾ ਹਾਂ ਤੇ ਆਪਣੀ ਕਵਿਤਾ ਨਾਲ ਸਮਾਪਤੀ ਚਾਹੁੰਦਾ ਹਾਂ। ਅੱਜ ਫੇਰ ਚੁਣਨ ਲਈ ਹਾਕਮ ਜਸ਼ਨ ਮਨਾਇਆ ਜਾ ਰਿਹਾ, ਲੱਗਦੇ ਰੌਲੇ ਗੋਲੇ ਲੋਕਤੰਤਰ ਮਜ਼ਾਕ ਬਣਾਇਆ ਜਾ ਰਿਹਾ। ਵਾਂਗ ਚਾਣਕ ਹਰ ਕਿਸੇ ਚਾਲ ਚੱਲੀ, ਕਹਿਣ ਦੀ ਲੋੜ ਨਹੀਂ, ਕੁਰਸੀ ਹਥਿਆਉਣ ਹਿੱਤ ਹਰ ਹੀਲਾ ਅਪਣਾਇਆ ਜਾ ਰਿਹਾ। ਕਿੰਜ ਕਿੰਜ ਹੱਲ ਹੋਣੇ ਰੋਟੀ ਰੁਜ਼ਗਾਰ ਦੇ ਮਸਲੇ, ਨਾ ਕਿਸੇ ਨੂੰ ਫਿਕਰ ਹੈ। ਕਿੰਜ ਹੋਣੇ ਹੱਲ ਰੋਟੀ ਰੁਜ਼ਗਾਰ ਦੇ ਮਸਲੇ, ਨਾ ਕਿਸੇ ਨੂੰ ਫਿਕਰ ਹੈ। ਆਪਾ ਧਾਪੀ ਦੇ ਦੌਰ ਵਿੱਚ ਹੜਦੰਗ ਮਚਾਇਆ ਜਾ। ਸ਼ੈਤਾਨ ਕੌਣ ਦੇਸ਼ ਦੀ ਸੇਵਾ ਕਰੂ, ਕੌਣ ਦੇਸ਼ ਦੀ ਸੇਵਾ ਕਰੂ ਜਾਂ ਆਹੂ ਲਾਵੇ, ਨਾ ਕੋਈ ਸੋਚਦਾ। ਕੌਣ ਦੇਸ਼ ਦੀ ਸੇਵਾ ਕਰੇ ਜਾਂ ਆਹੂ ਲਾਵੇ, ਨਾ ਕੋਈ ਸੋਚਦਾ। ਮਾਲ ਪੂੜੇ ਦੀ ਆਸ 'ਚ ਸੀਤਲ, ਮਾਲ ਪੂੜੇ ਦੀ ਆਸ ਵਿੱਚ ਵੇਖੋ ਹਾ ਸ਼ੈਤਾਨ ਨੂੰ ਹਾਕਮ ਬਣਾਇਆ ਜਾ ਰਿਹਾ। ਸ਼ੈਤਾਨ ਸੱਤਾ ਤੇ ਹੋ ਕਾਬਜ, ਰੋਟੀ ਟੁੱਕ ਰੁਜ਼ਗਾਰ ਖੋਹ ਲੈਣੇ। ਸ਼ੈਤਾਨ ਸੱਤਾ ਤੇ ਹੋ ਕਾਬਜ, ਰੋਟੀ ਟੁੱਕ ਰੁਜ਼ਗਾਰ ਖੋਹ ਲੈਣੇ। ਦੇਸ਼ ਦੀ ਦੌਲਤ ਹਥਿਆਉਣ ਲਈ ਰਾਹ ਬਣਾਇਆ ਜਾ ਰਿਹਾ। ਮਹਿੰਗੇ ਮੁੱਲ ਸੀਸ ਦੇ ਆਈ ਆਜ਼ਾਦੀ, ਨਾ ਕਿਸੇ ਨੂੰ ਯਾਦ ਹੈ। ਸੌੜੇ ਹਿੱਤਾਂ ਦੀ ਪੂਰਤੀ ਖਾਤਰ ਦੇਸ਼ ਧਰੋਹ ਕਮਾਇਆ ਜਾ ਰਿਹਾ। ਸੱਤਾ ਦੇ ਲਾਲਚ ਨਿਯਮ ਅਸੂਲ ਨੀਤੀ ਕਲ ਕੀਲੀ ਟੰਗ ਦਿੱਤੇ। ਕਿਹੜਾ ਕਦ ਪਾਰਟੀ ਬਦਲੇ, ਗਿਰਗਟ ਨੂੰ ਹਰਾਇਆ ਜਾ ਰਿਹਾ। ਕਿਹੜਾ ਰਹਿਬਰ ਆ ਜਾਵੇ, ਕੁਝ ਤਾਂ ਲੋਕੋ ਹੋਸ਼ ਕਰੋ। ਲਾ ਲਾਰੇ ਪਾ ਖਿੱਲਾਂ ਵਾਂਗਰ ਤੁਹਾਨੂੰ ਬਾਂਦਰ ਵਾਂਗ ਟਪਾਇਆ ਜਾ ਰਿਹਾ।
ਵਾਹ ਬਈ।
ਇਹ ਸੁਨਹਿਰੀ ਮੌਕਾ ਸੀਤਲ ਨਾ ਮਿਲਣਾ ਫੇਰ ਕਦੇ। ਇਹ ਸੁਨਹਿਰੀ ਮੌਕਾ ਸੀਤਲ ਨਾ ਮਿਲਣਾ ਫੇਰ ਕਦੇ। ਵੋਟ ਸੋਚ ਸਮਝ ਕੇ ਪਾਇਓ, ਅੱਜ ਸਮਝਾਇਆ ਜਾ ਰਿਹਾ। ਅੱਜ ਫੇਰ ਚੁਣਨ ਲਈ ਹਾਕਮ ਜਸ਼ਨ ਮਨਾਇਆ ਜਾ ਰਿਹਾ। ਲੱਗਦਾ ਵਿੱਚ ਰੌਲੇ ਗੋਲੇ ਲੋਕਤੰਤਰ ਮਜ਼ਾਕ ਬਣਾਇਆ ਜਾ ਰਿਹਾ, ਮਜ਼ਾਕ ਬਣਾਇਆ ਜਾ
ਬਾਤ। ਕਿਆ ਬਾਤ!
ਬਹੁਤ ਬਹੁਤ ਅੱਛਾ।
ਇਹ ਤਾਂ ਉਹੀ ਗੱਲ ਹੋਈ ਜਦੋਂ ਕਹਿੰਦੇ ਨੇ ਵੀ ਅਸੀਂ ਹਰ ਵਾਰੀ ਵਿਕ ਜਾਂਦੇ ਆ ਜਦ ਆਉਂਦੇ ਨੇ ਦਿਨ ਵੋਟਾਂ ਦੇ।
ਅਸੀਂ ਹਰ ਵਾਰੀ ਵਿਕ ਜਾਂਦੇ ਹਾਂ ਜਦ ਆਉਂਦੇ ਨੇ ਦਿਨ ਵੋਟਾਂ ਤੇ, ਕਦੀ ਰੰਗ ਬਰੰਗੇ ਪਾਣੀ ਤੇ, ਕਦੀ ਚਿੱਟੇ ਚਿੱਟੇ ਨੋਟਾਂ ਤੇ। ਸਾਨੂੰ ਬੰਗਾ ਜੀ ਨੇ ਵੋਟਰਾਂ ਨੂੰ ਹੁਸ਼ਿਆਰ ਕੀਤਾ ਕਿ ਇਹ ਦੁਬਾਰਾ ਫੇਰ ਵਾਰੀ ਪੰਜ ਸਾਲ ਬਾਅਦ ਆਉਣੀ ਹੈ, ਜੇ ਅੱਜ ਇੱਕ ਵਾਰੀ ਆਪਾਂ ਗਲਤ ਕਰ ਲਿਆ, ਗਲਤ ਸੋਚ ਦੇ ਨਾਲ ਵੋਟ ਪਾ ਦਿੱਤੀ, ਕਿਸੇ ਲਾਲਚ ਵਿੱਚ ਆਣ ਕੇ ਵੋਟ ਪਾ ਦਿੱਤੀ, ਸਭ ਤੋਂ ਪਹਿਲਾਂ ਤਾਂ ਆਪਾਂ ਘਰੋਂ ਨਿਕਲੀਏ, ਵੋਟ ਜ਼ਰੂਰ ਪਾਈਏ, ਮਤਦਾਨ, ਆਪਣੀ ਅਕਲ ਦਾ ਦਾਨ ਕਰੀਏ ਔਰ ਕਿਸ ਸਾਈਡ ਤੇ ਕਰ ਰਹੇ ਹਾਂ ਤੇ ਆਪਣੇ ਦਿਮਾਗ ਦੀ ਵਰਤੋਂ ਕਰਕੇ ਮਤ ਦਾ ਦਾਨ ਕਰੀਏ, ਆਪਣੇ ਵਧੀਆ ਲੀਡਰ ਚੁਣੀਏ ਜਿਹੜੇ ਦੇਸ਼ ਦੇ ਭਵਿੱਖ ਨੂੰ ਅੱਗੇ ਲੈ ਕੇ ਚੱਲਣ, ਕਿਸੇ ਲਾਲਚ ਵਿੱਚ ਆਣ ਕੇ ਵੋਟ ਨਾ ਪਾਈਏ।
ਨਹੀਂ ਆਉਣੀ।
ਸੋ ਮੈਂ ਅੱਜ ਇਸ ਮੌਕੇ ਤੇ ਤੁਸੀਂ ਇਕੱਤਰ ਹੋਏ, ਆਪਾਂ ਸਾਰਿਆਂ ਨੇ ਆਪੋ ਆਪਣੇ ਵਿਚਾਰ ਦਿੱਤੇ। ਮੈਂ ਪ੍ਰਿੰਸੀਪਲ ਸਾਹਿਬ ਖਾਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਬਹੁਤ ਵਧੀਆ ਫਾਰਮ ਬਣਾਇਆ ਹੋਇਆ ਹੈ ਜਿਹੜਾ ਹਰਬਲ ਹੈ। ਦੂਰੋਂ ਦੂਰੋਂ ਤੁਹਾਡੇ ਇਸ ਫਾਰਮ ਨੂੰ ਦੇਖਣ ਦੇ ਲਈ ਲੋਕ ਵੀ ਆਉਂਦੇ ਨੇ ਤੇ ਮੈਂ ਧੰਨਵਾਦ ਕਰਦਾ ਸੀਤਾਰਾਮ ਬੰਗਾ ਜੀ ਦਾ, ਜਿਨ੍ਹਾਂ ਨੇ ਆਪਣੀ ਰਚਨਾ ਦੇ ਰਾਹੀਂ ਲੋਕਾਂ ਨੂੰ ਸੁਚੇਤ ਕੀਤਾ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।